ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਹ ਦਿਨ ਨੇ ਜਿਹੜੇ ਗੁਰੂ ਸਾਹਿਬ ਦੇ ਪਰਿਵਾਰ ਦੇ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਕਿ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਤਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਵੱਡੇ ਸਾਹਿਬਜ਼ਾਦੇ ਦੀ ਆਪਾਂ ਗੱਲ ਕੀਤੀ ਸੀ ਕਿ ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦੇ ਜੋ ਕਿ ਸੀ ਉਹ ਚਮਕੌਰ ਵੱਲ ਚਲੇ ਗਏ ਤੇ ਉੱਥੇ ਚਮਕੌਰ ਦੀ ਜੰਗ ਦੇ ਵਿੱਚ ਦੋਨੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਤਾਂ ਉਸੇ ਟਾਈਮ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹ ਮਾਤਾ ਗੁਜਰੀ ਜੀ ਦੇ ਨਾਲ, ਗੰਗੂ ਦੇ ਨਾਲ ਉਸਦੇ ਪਿੰਡ ਖੇੜੀ ਵੱਲ ਤੁਰ ਪਏ ਤੇ ਗੰਗੂ ਨੇ ਮੋਹਰਾਂ ਦੇ ਲਾਲਚ ਦੇ ਵਿੱਚ ਹੀ ਉਹਨਾਂ ਨੂੰ ਮੁਸਲਿਮਸ ਦੇ ਨਾਲ ਪਕੜਵਾ ਦਿੱਤਾ। ਉਹਨੇ ਮੁਗਲ ਨੂੰ ਦੱਸ ਮੁਗਲਾਂ ਨੂੰ ਦੱਸ ਦਿੱਤਾ ਕਿ ਹਾਂ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰੇ ਰੁਕੇ ਨੇ, ਤੁਸੀਂ ਇਹਨਾਂ ਨੂੰ ਫੜ ਲਓ। ਤੇ ਉਹ ਲੈ ਗਏ। ਫਿਰ ਦੋ ਦਿਨ ਲਗਾਤਾਰ ਸੂਬੇ ਸਰਹੰਦ ਨੇ ਉਹਨੂੰ ਮਨਾਉਣ ਤੇ ਵਜ਼ੀਰ ਖਾਨ ਨੇ ਉਹਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ ਕਿ ਹਾਂ, ਇਹ ਮੰਨ ਜਾਣ, ਸਾਡਾ ਧਰਮ ਕਬੂਲ ਕਰ ਲੈਣ, ਪਰ ਉਹ ਮੰਨੇ ਨਹੀਂ। ਤਾਂ ਜਿਸ ਕਰਕੇ ਅੱਜ ਉਹ ਦਿਨ ਹੈ ਜਿਸ ਦਿਨ ਕਿ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਯਾਨੀ ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਤੇ ਜੋ ਵੀ ਉਹਨੂੰ ਮਤਲਬ ਕਚਹਿਰੀ ਦੇ ਵਿੱਚ ਕਿਹਾ ਜਾਂਦਾ ਸੀ, ਜਿੰਨਾ ਵੀ ਲਾਲਚ ਵਗੈਰਾ, ਜਿਵੇਂ ਆਪਾਂ ਆਪਣੇ ਪੇਰੈਂਟਸ ਨਾਲ ਹਰੇਕ ਗੱਲ ਸ਼ੇਅਰ ਕਰਦੇ ਆ, ਉਵੇਂ ਹੀ ਉਹਨਾਂ ਨੇ ਵੀ ਆਪਣੀ ਦਾਦੀ ਨਾਲ ਸ਼ੇਅਰ ਕੀਤੀ ਇਹ ਗੱਲ ਕਿ ਉਹਨੇ ਇੱਕ ਦਿਨ ਦਾਦੀ ਮਾਂ ਨੂੰ ਆਪਣੇ ਨੂੰ ਕਿਹਾ ਕਿ ਦਾਦੀ ਮਾਂ, ਸਾਨੂੰ ਤਾਂ ਨੀਹਾਂ ਦੇ ਵਿੱਚ ਕੱਲ੍ਹ ਨੂੰ ਚਿਣਿਆ ਜਾਏਗਾ। ਤੇ ਦਾਦੀ ਨੇ ਪਤਾ ਕੀ ਕਿਹਾ ਉਹਨੂੰ ਹੌਸਲਾ ਦੇਣ ਲਈ ਕਿ ਨੀਹਾਂ 'ਚ ਹੀ ਚਿਣ ਦੇਣਗੇ, ਮਾਰ ਥੋੜ੍ਹੀ ਨਾ ਦੇਣਗੇ। ਉਹਨਾਂ ਨੇ ਵੀ ਕਿਹਾ, ਹਾਂ, ਮਾਰ ਥੋੜ੍ਹੀ ਨਾ ਦੇਣਗੇ। ਤੇ ਅੱਜ ਜਦੋਂ ਉਹਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਤਾਂ ਤੁਸੀਂ ਸੋਚੋ ਦਾਦੀ ਮਾਂ ਤੇ ਉਸ ਟਾਈਮ ਇਹ ਸੋਚ ਕੇ ਕੀ ਬੀਤੀ ਹੋਣੀ। ਤਾਂ ਅੱਜ ਕੱਲ੍ਹ ਬਹੁਤ ਸਾਰੇ ਲੋਕ ਆ ਪੂਰਾ ਵੀਕ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਕਾਫੀ ਇਸ ਤੋਂ ਪਹਿਲਾਂ ਵੀ ਜਾ ਆਏ ਤੇ ਬਹੁਤ ਸਾਰੇ ਲੋਕ ਜਾ ਰਹੇ ਨੇ। ਪਰ ਆਪਾਂ ਕੀ ਕਰਦੇ ਆ, ਸਿਰਫ ਆਹੀ ਵੀਕ ਤੇ ਆਹੀ ਮਹੀਨੇ 'ਚ ਹੀ ਜਾਂਦੇ। ਕਿਉਂ? ਬਾਕੀ ਦੇ ਦਿਨ ਵੀ ਤਾਂ ਹੈਗੇ ਨੇ ਨਾ। ਆਪਾਂ ਨੂੰ ਹਰ ਦਿਨ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨਾ ਚਾਹੀਦਾ ਹੈ, ਨਾ ਕਿ ਇਹ ਕਿ ਸਿਰਫ ਆਹੀ ਮਹੀਨੇ ਦੇ ਵਿੱਚ। ਆਪਾਂ ਨੂੰ ਹਰ ਟਾਈਮ ਉਹਨਾਂ ਦੀ ਸ਼ਹਾਦਤ ਨੂੰ ਸੋਚਣਾ ਚਾਹੀਦਾ, ਆਪਣੇ ਦਿਮਾਗ 'ਤੇ ਰੱਖਣਾ ਚਾਹੀਦਾ। ਆਪਾਂ ਉਹਨਾਂ ਵਰਗੇ ਬਣ ਤਾਂ ਨਹੀਂ ਸਕਦੇ, ਬਟ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਉਹਨਾਂ ਦੇ ਬਣਾਏ ਪ੍ਰਿੰਸੀਪਲਸ ਨੂੰ, ਰੂਲਸ ਨੂੰ ਫੋਲੋ ਕਰੀਏ। ਉਹਨਾਂ ਨੇ ਸਾਨੂੰ ਸੱਚ ਦੀ ਰਾਹ ਦੇ ਉੱਪਰ ਚੱਲਣ ਨੂੰ ਕਿਹਾ, ਉਹਨੇ ਆਪਣੇ ਪੇਰੈਂਟਸ ਦੀ ਗੱਲ ਮੰਨਣ ਨੂੰ ਕਿਹਾ ਆਪਾਂ ਨੂੰ, ਹੋਰ ਵੀ ਕਿੰਨੀਆਂ ਸਾਰੀਆਂ ਚੀਜ਼ਾਂ ਉਹਨੇ ਕਿਹਾ ਆਪਾਂ ਨੂੰ ਕਿ ਆਪਾਂ ਉਹਦੀ ਉਹ ਗੱਲਾਂ ਫੋਲੋ ਕਰੀਏ। ਪਰ ਆਪਾਂ ਚੋਂ ਬਹੁਤ ਬਹੁਤ ਲਿਮਿਟਿਡ ਜਿਹੇ ਲੋਕ ਨੇ ਜਿਹੜੇ ਕਿ ਜਿਹੜੇ ਕਿ ਉਹਨਾਂ ਦੀਆਂ ਗੱਲਾਂ ਨੂੰ ਮੰਨਦੇ ਨੇ, ਉਹਨਾਂ ਦੇ ਰੂਲਸ ਨੂੰ ਫੋਲੋ ਕਰਦੇ ਨੇ। ਆਪਾਂ ਕੀ ਕਰਦੇ ਆ, ਗਏ ਜੀ ਫਤਿਹਗੜ੍ਹ ਸਾਹਿਬ ਗਏ, ਜੋਤੀ ਸਰੂਪ ਗਏ, ਮੱਥਾ ਟੇਕਿਆ, ਆ ਗਏ।
ਕੁਝ ਪੜ੍ਹਿਆ ਨਹੀਂ ਉੱਥੇ, ਕੁਝ ਸਿੱਖਿਆ ਨਹੀਂ, ਕੁਝ ਸਮਝਿਆ ਨਹੀਂ। ਨਹੀਂ, ਆਪਾਂ ਨੂੰ ਹਰੇਕ ਚੀਜ਼ ਦੇਖਣੀ ਚਾਹੀਦੀ ਹੁੰਦੀ ਹੈ, ਦਿੱਤੀਆਂ ਗਈਆਂ ਸਿੱਖਿਆ ਨੂੰ ਐਨ ਚੱਜ ਨਾਲ ਸਮਝਣਾ ਚਾਹੀਦਾ ਤੇ ਫੋਲੋ ਕਰਨਾ ਚਾਹੀਦਾ। ਆਪਾਂ ਸਿਰਫ ਮੱਥਾ ਟੇਕ ਕੇ ਮੁੜ ਆਉਂਦੇ, ਨਹੀਂ, ਉਹਦੇ ਰੂਲਸ ਪ੍ਰਿੰਸੀਪਲਸ ਨੂੰ ਫੋਲੋ ਕਰੋ। ਇਹ ਆਪਣੀ ਸਭ ਤੋਂ ਵੱਡੀ ਸ਼ਰਧਾਂਜਲੀ ਹੋਏਗੀ ਉਹਨੂੰ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।